ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਮਾਰਚ ਵੀਹ ਸੌ ਇੱਕੀ ਆ ਤੇ ਕਿਸਾਨੀ ਮੋਰਚੇ ਨੂੰ ਅੱਜ ਲਗਭਗ ਤਿੰਨ ਮਹੀਨੇ ਤੋਂ ਵੱਧ ਸਮਾਂ ਜਿਹੜਾ ਉਹ ਗੁਜ਼ਰ ਚੁੱਕਾ। ਸਤਾਈ ਨਵੰਬਰ ਨੂੰ delhi ਦੇ ਵੱਖ-ਵੱਖ ਬਾਰਡਰਾਂ ਦੇ ਉੱਤੇ ਜਾ ਕੇ ਜੋ ਕਿਸਾਨ ਹਨ ਉਹ ਬੈਠੇ ਸਨ ਤੇ ਇਹਨਾਂ ਤਿੰਨਾਂ ਮਹੀਨਿਆਂ ਦੇ ਦਰਮਿਆਨ ਇਹਨਾਂ ਮੋਰਚਿਆਂ ਦੇ ਵਿੱਚ ਬੜੇ ਉਤਰਾਅ ਚੜ੍ਹਾਅ ਜਿਹੜੇ ਆ ਉਹ ਦੇਖਣ ਨੂੰ ਮਿਲੇ, ਖਾਸ ਕਰਕੇ ਛੱਬੀ ਜਨਵਰੀ ਤੋਂ ਬਾਅਦ, ਕਿਉਂਕਿ ਜੋ ਟਰੈਕਟਰ ਪਰੇਡ ਕੱਢੀ ਜਾਣੀ ਸੀ delhi ਦੇ ਵਿੱਚ, ਉਹਦੇ ਵਿੱਚੋਂ ਕੁਛ ਗਿਣਤੀ ਜਿਹੜੀ ਆ ਉਹ ਲਾਲ ਕਿਲ੍ਹੇ ਤੇ ਚਲੇ ਗਈ ਸੀ। ਤਾਂ ਉਹਦੇ ਵਿੱਚ ਵੀ ਬਹੁਤ ਸਾਰੇ ਨੌਜਵਾਨਾਂ ਤੇ ਪਰਚੇ ਹੋਏ, ਗ੍ਰਿਫਤਾਰੀਆਂ ਹੋਈਆਂ, ਅਜੇ ਕੁਛ ਰਹਿੰਦੇ ਵੀ ਆ ਇਹ ਜਿਹੜੇ ਮਸਲੇ ਜਿਹੜੇ ਸੁਲਝਣ ਵਾਲੇ। ਤੇ ਉਹਨਾਂ ਵਿੱਚੋਂ ਇੱਕ ਖਾਸ ਨਾਮ ਸੀਗਾ ਉਹ ਦੀਪ ਸਿੱਧੂ ਦਾ, ਉਹਦੇ ਉੱਤੇ ਪਰਚਾ ਹੋਇਆ, ਉਹ ਇਸ ਵੇਲੇ ਜੇਲ੍ਹ ਦੇ ਵਿੱਚ ਆ। ਤੇ ਉਹਦੇ ਬਾਰੇ ਵੀ ਕਈ ਉਹਦੇ ਪੱਖ ਵਿੱਚ ਤੇ ਕਈ ਉਹਦੇ ਵਿਰੋਧ ਦੇ ਵਿੱਚ ਲਿਖਣ ਵਾਲੇ, ਬੋਲਣ ਵਾਲੇ ਲਗਾਤਾਰ ਅਜੇ ਵੀ ਜਾਰੀ ਨੇ। ਇਸੇ ਤਰ੍ਹਾਂ ਇੱਕ ਹੋਰ ਸ਼ਖਸ ਲੱਖਾ ਸਿਧਾਣਾ, ਉਹਦੇ ਬਾਰੇ ਵੀ ਇਸੇ ਤਰ੍ਹਾਂ ਉਹਦੇ ਵੀ ਹੱਕ ਵਿੱਚ ਤੇ ਉਹਦੇ ਵਿਰੋਧ ਵਿੱਚ। ਇਵੇਂ ਕਹਿ ਲਈਏ ਕਿ ਸਮੁੱਚੇ ਮੋਰਚੇ ਦੇ ਜਿੰਨੇ ਲੀਡਰ ਆ ਤੇ ਉਹ ਉਹਨਾਂ ਸਾਰਿਆਂ ਬਾਰੇ ਹੀ ਕੁਛ ਨਾ ਕੁਛ ਜੇ ਆਪਾਂ ਕਹਿਣਾ ਹੋਵੇ ਵਿਰੋਧ ਵਿੱਚ ਉਹ ਵੀ ਕਹਿ ਸਕਦੇ ਆ, ਜੇ ਹੱਕ ਵਿੱਚ ਕਹਿਣਾ ਹੋਵੇ ਉਹ ਵੀ ਕਿਹਾ ਜਾ ਸਕਦਾ ਆ, ਕਿਉਂਕਿ ਮੋਰਚੇ ਦੇ ਬੜੇ ਉਤਰਾਅ ਚੜ੍ਹਾਅ ਦੇਖੇ ਆ, ਬਹੁਤ ਚੰਗੀਆਂ ਗੱਲਾਂ ਵੀ ਕਹੀਆਂ ਗਈਆਂ ਤੇ ਉਹਦੇ ਵਿੱਚ ਕਈ ਜਿਹੜੀਆਂ ਆ ਉਹ ਛੋਟੇ ਪੱਧਰ ਦੀਆਂ ਗੱਲਾਂ ਵੀ ਇਹਨਾਂ ਲੀਡਰਾਂ ਦੇ ਵੱਲੋਂ ਆਖੀਆਂ ਗਈਆਂ, ਪਰ ਜਿਹੜਾ ਮੋਰਚਾ ਉਹ ਲਗਾਤਾਰ ਜਾਰੀ ਹੈ। ਮੈਂ ਜਿਹੜੀ ਤੁਹਾਡੇ ਨਾਲ ਇੱਕ ਗੱਲ ਹੋਰ ਸਾਂਝੀ ਕਰਨੀ ਆ ਉਹ ਇਹ ਹੈ ਕਿ ਹੋਰ ਲੋਕ ਸਿਆਸਤ ਕਰਨ ਤਾਂ ਕੋਈ ਗੱਲ ਨਹੀਂ, ਉਹ ਜੱਚਦੀ ਆ, ਪਰ ਇਸ ਮੋਰਚੇ ਦੇ ਦਰਮਿਆਨ ਆਪਾਂ ਕਿਸੇ ਦਾ ਮੋਢਾ ਵਰਤ ਕੇ ਤੇ ਆਪਣੇ ਆਪ ਨੂੰ ਸਿਆਸਤਦਾਨ ਬਣਾਉਣ ਦੀ ਕੋਸ਼ਿਸ਼ ਕਰੀਏ ਤਾਂ ਉਹ ਚੰਗੀ ਗੱਲ ਨਹੀਂ, ਕਿਉਂਕਿ ਆਪਣਾ ਜਿਹੜਾ ਮੁੱਖ ਮੁੱਦਾ ਉਹ ਹੈ ਕਿਸਾਨੀ ਦੇ ਜਿਹੜੇ ਤਿੰਨ ਕਾਲੇ ਕਾਨੂੰਨ ਆ ਉਹ ਮੋਦੀ ਸਰਕਾਰ ਦੇ ਕੋਲੋਂ ਰੱਦ ਕਰਵਾਉਣੇ। ਜਿਵੇਂ ਲੱਖੇ ਸਿਧਾਣੇ ਦਾ ਨਾਮ ਲਿਆ ਜਾਂਦਾ, ਦੀਪ ਸਿੱਧੂ ਦਾ, ਇਹਨਾਂ ਸੱਜਣਾ ਵੱਲੋਂ ਬੇਸ਼ੱਕ ਮੋਰਚੇ ਦੇ ਹੱਕ ਵਿੱਚ ਗੱਲ ਕਹੀ ਜਾਂਦੀ ਰਹੀ, ਪਰ ਕਿਤੇ ਨਾ ਕਿਤੇ ਸ਼ੰਭੂ border ਤੋਂ ਹੀ ਅਜੇ ਜਦੋਂ delhi ਜਾਣ ਤੋਂ ਪਹਿਲਾਂ ਇੱਥੇ ਬੈਠੇ ਹੋਏ ਸੀਗੇ, ਹਰਿਆਣੇ ਦੀ ਹੱਦ ਦੇ ਉੱਤੇ ਮੋਰਚੇ ਲੱਗੇ ਹੋਏ ਸੀ, ਤਾਂ ਉੱਥੇ ਹੀ ਇਹਨਾਂ ਦੇ ਥੋੜ੍ਹਾ ਜਿਹਾ ਖਿਆਲਾਤ ਬਾਕੀ ਜਥੇਬੰਦੀਆਂ ਦੇ ਨਾਲੋਂ ਅਲੱਗ ਚੱਲ ਰਹੇ ਸੀ। ਸੋ ਉਹ ਪ੍ਰਗਟ ਰੂਪ ਦੇ ਵਿੱਚ ਛੱਬੀ ਜਨਵਰੀ ਨੂੰ ਦੇਖਣ ਨੂੰ ਸਾਨੂੰ ਮਿਲੇ। ਤੇ ਹੁਣ ਉਸ ਤੋਂ ਬਾਅਦ ਮਹਿਰਾਜ ਦੇ ਵਿੱਚ ਲੱਖਾ ਸਿਧਾਣਾ ਤੇ ਉਹਦੇ ਸਮਰਥਕ ਜੋ ਹਨ ਉਹਨਾਂ ਨੌਜਵਾਨਾਂ ਵੱਲੋਂ ਉੱਥੇ ਇੱਕ ਵੱਡਾ ਇਕੱਠ ਕੀਤਾ ਗਿਆ। ਤੇ ਜੇ ਮੈਂ ਹੁਣ ਇਹ ਗੱਲ ਕਹਿ ਦੇਵਾਂ ਤਾਂ ਹੋ ਸਕਦਾ ਕਿਸੇ ਨੂੰ ਇਹ ਗੱਲ ਚੰਗੀ ਨਾ ਲੱਗੇ ਕਿ ਪਹਿਲਾਂ ਪਹਿਲਾਂ ਛੱਬੀ ਜਨਵਰੀ ਤੋਂ ਬਾਅਦ ਜਦੋਂ ਥੋੜ੍ਹੀ ਜਿਹੀ ਖੜੋਤ ਆ ਗਈ ਮੋਰਚੇ ਦੇ ਵਿੱਚ, ਢਿੱਲਾਪਣ ਆ ਗਿਆ, ਜਿਵੇਂ ਕਹਿ ਲਈਏ ਕਿ ਗਿਣਤੀ ਘਟਣ ਲੱਗੀ, ਤਾਂ ਹਰਿਆਣੇ ਦੇ ਵਿੱਚ ਤੇ ਯੂਪੀ ਦੇ ਵਿੱਚ ਮਹਾਂ ਪੰਚਾਇਤਾਂ ਕਿਸਾਨਾਂ ਵੱਲੋਂ ਕੀਤੀਆਂ ਗਈਆਂ। ਉਹ ਪਹਿਲਾਂ ਪਹਿਲਾਂ ਤਾਂ ਮਹਾਂ ਪੰਚਾਇਤਾਂ ਲੱਗੀਆਂ, ਪਰ ਬਾਅਦ ਵਿੱਚ ਮੈਨੂੰ ਇਵੇਂ ਲੱਗਦਾ ਕਿ ਹੁਣ ਉਹ ਮਹਾਂ ਪੰਚਾਇਤਾਂ ਦੀ ਥਾਂ ਤੇ ਉਹ ਆਪਣਾ ਸ਼ਕਤੀ ਪ੍ਰਦਰਸ਼ਨ ਹੀ ਰਹਿ ਗਿਆ। ਚਾਹੇ ਉਹ rajewal ਲੈ ਲਓ, ਚਾਹੇ ਉਹ ਟਿਕੈਤ ਸਾਹਿਬ ਲੈ ਲਓ, ਤੇ ਚਾਹੇ ਚੜੂਨੀ ਸਾਹਿਬ ਕਹਿ ਦਿਓ, ਤੇ ਫਿਰ ugrahan ਵਾਲਾ ਉਹਨਾਂ ਵਾਲਾ ਇੱਕ ਮਸਲਾ ਆ, ਤੇ ਉਹ ਤੋਂ ਬਾਅਦ ਲੱਖਾ ਸਿਧਾਣਾ। ਹਰੇਕ ਸੱਜਣ ਆਪੋ ਆਪਣਾ ਇਕੱਠ ਕਰਕੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਸਾਡੇ ਨਾਲ ਵੀ ਕੁਝ ਬੰਦੇ ਹਨ। ਤੇ ਇਹ ਸਾਰਿਆਂ ਦੇ ਨਾਲ ਹੀ ਆ, ਜਿੱਥੇ ਵੀ ਉਹਨਾਂ ਨੇ ਇਸ ਤਰ੍ਹਾਂ ਦੀਆਂ ਪੰਚਾਇਤਾਂ ਕੀਤੀਆਂ ਤੇ ਜਿਹੜੇ ਕਿਸਾਨ ਆ ਉਹ ਹੁੰਮ ਹੁਮਾ ਕੇ ਇਹਨਾਂ ਇਕੱਠਾਂ ਦੇ ਵਿੱਚ ਪਹੁੰਚੇ। ਲੱਖਾ ਸਿਧਾਣਾ ਜੇ ਕਹਿ ਲਈਏ ਕਿ ਵਾਕਈ ਸੱਚਮੁੱਚ ਹੀ ਉਹ ਸਿਆਸਤਦਾਨ ਬਣਨਾ ਚਾਹੁੰਦਾ, ਉਹਦੇ ਵਿੱਚ ਹੋ ਵੀ ਸਕਦਾ ਕੁਝ ਕੁਆਲਿਟੀਆਂ ਹਨ ਵੀ ਜੋ ਲੋਕ ਦੱਸਦੇ ਨੇ ਕਿ ਪਹਿਲਾਂ ਵੀ ਉਹ ਪੀਪਲ ਪਾਰਟੀ ਪੰਜਾਬ ਜਿਹੜੀ ਮਨਪ੍ਰੀਤ ਸਿੰਘ ਬਾਦਲ ਨੇ ਬਣਾਈ ਸੀ, ਉਹਦੇ ਵੱਲੋਂ ਵੀ ਚੋਣਾਂ ਲੜ ਚੁੱਕਾ। ਸਿਆਸਤਦਾਨ ਬਣਨਾ ਇਹ ਕੋਈ ਮਾੜੀ ਗੱਲ ਨਹੀਂ, ਕਿਉਂਕਿ ਇਹ ਇਸੇ ਤਰ੍ਹਾਂ ਹੀ ਚਿਹਰੇ ਬਦਲਦੇ ਰਹਿੰਦੇ ਨੇ ਰਾਜਨੀਤੀ ਦੇ ਵਿੱਚ, ਇੱਕ ਜਾਂਦਾ ਆ ਤੇ ਦੂਜਾ ਨਵਾਂ ਆ ਜਾਂਦਾ, ਉਹ ਕੋਈ ਗਿਲਾ ਨਹੀਂ। ਇੱਥੇ ਗਿਲਾ ਮੇਰਾ ਇਹ ਆ ਕਿ ਜਿਹੜੀਆਂ ਪੰਥਕ ਧਿਰਾਂ ਅਸੀਂ ਕਹਿ ਦਿੰਦੇ ਆ, ਜਿਹੜੇ ਸਿੱਖ ਸੰਸਥਾਵਾਂ ਦੇ ਕੁਛ ਲੋਕ ਨੇ, ਉਹ ਬੜੇ ਕਾਹਲੇ ਪਏ ਹੋਏ ਨੇ ਇਸ ਦੇ ਵਿੱਚ ਕਿ ਕਿਸੇ ਤਰ੍ਹਾਂ ਸਿਆਸਤ ਬਦਲੀ ਜਾ ਸਕੇ। ਉਹ ਦਿਨ ਰਾਤ ਇਸ ਕੰਮ ਦੇ ਵਿੱਚ ਜੁਟੇ ਹੋਏ ਨੇ, ਪਰ ਕਿਸੇ ਦਾ ਮੋਢਾ ਵਰਤ ਕੇ ਜਾਂ ਇਸ ਮੌਕੇ ਤੇ ਸਿਆਸਤ ਖੜ੍ਹੀ ਨਹੀਂ ਹੋ ਸਕਦੀ। ਜੇ ਥੋੜ੍ਹਾ ਜਿਹਾ ਹੋਰ ਤੁਸੀਂ ਡੂੰਘਾਈ ਦੇ ਵਿੱਚ ਜਾਓਗੇ ਤਾਂ ਜੇ ਮੈਂ ਮੋਟਾ ਜਿਹਾ ਅੰਦਾਜ਼ਾ ਲਾਵਾਂ ਕਿ ਇੱਕ ਲੱਖ ਗਿਣਤੀ ਪੰਜਾਬ ਦੇ ਕਿਸਾਨਾਂ ਦੀ ਉਸ ਵੱਖ-ਵੱਖ ਬਾਰਡਰਾਂ ਦੇ ਉੱਤੇ ਬੈਠੇ ਨੇ, ਤਾਂ ਉਹ ਸਾਰੇ ਇਸ ਤਰ੍ਹਾਂ ਨਹੀਂ ਕਿ ਸਾਰੇ ਹੀ ਸਿਆਸਤ ਬਦਲ ਦੇਣਗੇ, ਬਿਲਕੁਲ ਨਹੀਂ। ਕਿਉਂਕਿ ਮੈਂ ਇਹ ਸੱਚਾਈ ਆ ਕਿ ਜੇ ਉੱਥੇ ਇੱਕ ਲੱਖ ਬੰਦਾ ਬੈਠਾ ਤਾਂ ਉਹਦੇ ਵਿੱਚੋਂ ਪੰਦਰਾਂ ਜਾਂ ਵੀਹ ਹਜ਼ਾਰ ਹੀ ਸਿਆਣੇ ਜਾਂ ਪੜ੍ਹੇ ਲਿਖੇ ਕੁਝ ਚੰਗੀ ਨਰੋਈ ਸੋਚ ਰੱਖਣ ਵਾਲੇ ਕਿਸਾਨ ਬੈਠੇ ਹੋਣਗੇ, ਲੋਕ ਹੋਣਗੇ। ਪਰ ਜਿਹੜੇ ਅੱਸੀ ਫੀਸਦੀ ਆ, ਉਹਨਾਂ ਲੋਕਾਂ ਦੇ ਵਿੱਚ ਉਹ ਪਹਿਲਾਂ ਹੀ ਕਿਸੇ ਨਾ ਕਿਸੇ ਧੜੇ ਦੇ ਨਾਲ ਜ਼ਰੂਰ ਜੁੜੇ ਹੋਏ ਨੇ, ਔਰ ਇੱਥੋਂ ਤੱਕ ਕਿ ਉਹ ਉਹਨਾਂ ਦੇ ਅੰਦਰ ਜਿਹੜਾ ਵਾ ਲਾਲਸਾ ਵੀ ਹੈ, ਉਹ ਨਿੱਜਗਰਜੀ ਵੀ ਉਹਨਾਂ ਦੇ ਅੰਦਰ ਹੋ ਸਕਦੀ ਆ ਕਿ ਜਦੋਂ ਉਹ ਉਸ ਮੋਰਚੇ ਤੋਂ ਵਾਪਸ ਆਉਣਗੇ ਪੰਜਾਬ ਦੇ ਵਿੱਚ ਤਾਂ ਉਹ ਚਾਹੇ ਕਾਂਗਰਸ ਪਾਰਟੀ ਦੇ ਨਾਲ ਕੋਈ ਸਪੋਰਟਰ ਆ, ਉਹਨਾਂ ਦਾ ਸਮਰਥਕ ਆ, ਉਹਦੇ ਵਿੱਚ ਜਾ ਰਲੇਗਾ, ਜੇ ਕੋਈ ਅਕਾਲੀ ਦਲ ਵਾਲਾ ਉਹ ਉਹਦੇ ਵਿੱਚ ਜਾ ਸ਼ਾਮਲ ਹੋਏਗਾ, ਇਸੇ ਤਰ੍ਹਾਂ ਕੋਈ ਆਮ ਪਾਰਟੀ ਦੇ ਨਾਲ ਸੰਬੰਧਿਤ ਆ। ਤਾਂ ਇਹ ਲੋਕ ਇਸ ਤਰ੍ਹਾਂ ਸੋਚੀਏ ਕਿ ਉਹ ਕੋਈ ਨਵੀਂ ਪਾਰਟੀ ਖੜ੍ਹੀ ਕਰ ਸਕਣਗੇ, ਇਹ ਬਿਲਕੁਲ ਵੀ ਜਾਇਜ਼ ਗੱਲ ਨਹੀਂ ਜਾਪਦੀ। ਹਾਂ, ਕੁਛ ਪ੍ਰਭਾਵ ਇਹਨਾਂ ਦਾ ਪੈ ਸਕਦਾ ਆ, ਉਹ ਵੀ ਅਜੇ ਥੋੜ੍ਹੇ ਨਵੇਂ ਦੌਰ ਦੇ ਵਿੱਚ ਜਦੋਂ ਤੱਕ ਇਹਦਾ ਕੁਛ ਅਸਰ ਰਹੇਗਾ ਬਿੱਲਾਂ ਦਾ। ਤੇ ਲੱਖਾ ਸਿਧਾਣਾ ਜਿਹੜਾ ਆ, ਜਿਵੇਂ ਹੁਣ ਉਹਦੇ ਉੱਤੇ ਮਾਮਲਾ ਦਰਜ ਆ ਤੇ ਉਹ ਆਪਣੀ ਕੋਸ਼ਿਸ਼ ਕਰ ਰਿਹਾ, ਚੰਗੀ ਗੱਲ ਆ ਕਿ ਉਹ ਸਿਆਸਤਦਾਨ ਬਣੇ। ਪਰ ਆਹ ਜਿਹੜਾ ਮੌਕਾ ਕਿਸੇ ਵਾਸਤੇ, ਮੈਂ ਲੱਖੇ ਸਿਧਾਣੇ ਦਾ ਇਕੱਲਾ ਨਹੀਂ ਕਹਿ ਰਿਹਾ ਕਿ ਤੁਸੀਂ ਕਹੋ ਲੱਖੇ ਸਿਧਾਣੇ, ਜਿਹੜੇ ਸਾਡੇ ਪੰਥਕ ਲੋਕ ਨੇ, ਪੰਥਕ ਪਰੰਪਰਾਵਾਂ ਨੂੰ ਜਿਹੜੇ ਲੋਕ ਕਹਿੰਦੇ ਅਸੀਂ ਇਸੇ ਤਰ੍ਹਾਂ ਉਜਾਗਰ ਕਰਕੇ ਰੱਖਣਾ, ਮੇਰੇ ਵੀਰਿਓ, ਉੱਥੇ ਕੋਈ ਸਿਆਸਤ ਕਰਨ ਵਾਸਤੇ ਕਿਸਾਨ ਇਕੱਠੇ ਨਹੀਂ ਹੋਏ।
ਤੇ ਇੱਕ ਲੱਖ ਦੇ ਨਾਲ ਹੀ ਤੁਸੀਂ ਸਾਰੇ ਪੰਜਾਬ ਦੇ ਉੱਤੇ ਕਾਬਜ਼ ਨਹੀਂ ਹੋ ਜਾਣਾ। ਇਸ ਗੱਲ ਨੂੰ ਧਿਆਨ ਵਿੱਚ ਰੱਖੀਏ ਤੇ ਅਸੀਂ ਇਹ ਜਿਹੜੀ ਪਾਟੋ ਧਾੜ ਵਾਲੀ ਜਿਹੜੀ ਨੀਤੀ ਹੈ, ਉਸ ਨੂੰ ਛੱਡ ਦਈਏ। ਸਾਡਾ ਇੱਕੋ ਨਿਸ਼ਾਨਾ ਹੋਣਾ ਚਾਹੀਦਾ ਕਿ ਅਸੀਂ ਕਿਸਾਨੀ ਦੇ ਹੱਕ ਵਾਸਤੇ ਉੱਥੇ ਗਏ ਹਾਂ ਤੇ ਉਹਦੇ ਵਾਸਤੇ ਹੀ ਦਿਨ ਰਾਤ ਅਸੀਂ ਯਤਨ ਕਰੀਏ। ਆਗੂਆਂ ਦੇ ਵਿੱਚ ਘਾਟਾਂ ਹੋ ਸਕਦੀਆਂ ਨੇ ਜਿਹੜੀਆਂ ਜਥੇਬੰਦੀਆਂ, ਪਰ ਅਸੀਂ ਉੱਥੇ ਵੀ ਦੱਲੇ, ਗਦਾਰ, ਕਾਮਰੇਡ ਤੇ ਸਿੱਖ ਕਹਿ ਕੇ ਤਾਂ ਇਸ ਤਰ੍ਹਾਂ ਦੇ ਜਿਹੜੇ ਪਾੜੇ ਹੋਰ ਵਧਾਉਣ ਦੀ ਕੋਸ਼ਿਸ਼ ਨਾ ਕਰੀਏ। ਅਸੀਂ ਆਪਣਾ ਪੂਰੇ ਦਾ ਪੂਰਾ ਜਿਹੜਾ ਆ ਦਬਦਬਾ ਆ, ਉਹ ਇਹਨਾਂ ਆਗੂਆਂ ਦੇ ਉੱਤੇ ਬਣਾ ਕੇ ਰੱਖੀਏ ਕਿ ਇਹ ਪਿਛਾਂਹ ਨਾ ਹਟਣ। ਜੇ ਅਸੀਂ ਕਿਹਾ ਕਿ ਤਿੰਨ ਕਾਲੇ ਕਾਨੂੰਨ ਰੱਦ ਕਰਵਾਉਣ ਵਾਸਤੇ ਆਏ ਆ ਤੇ ਉਹ ਇੱਥੋਂ ਕਰਵਾ ਕੇ ਹੀ ਵਾਪਸ ਘਰਾਂ ਨੂੰ ਜਾਈਏ। ਸੋ ਮੇਰੀ ਹੱਥ ਜੋੜ ਕੇ ਫੇਰ ਇੱਕ ਵਾਰ ਬੇਨਤੀ ਆ ਜਿੰਨੇ ਵੀ ਇਸ ਵੀਡੀਓ ਨੂੰ ਸੁਣ ਰਹੇ ਆ ਕਿ ਮੇਰਾ ਕੋਈ ਕਿਸੇ ਦੇ ਨਾਲ ਲਾਗ ਡਾਟ ਨਹੀਂ ਆ ਕਿ ਆਹ ਚੰਗਾ ਹੈ, ਆਹ ਮਾੜਾ ਆ। ਮੇਰਾ ਇੱਕੋ ਮਕਸਦ ਆ ਕਿ ਅਸੀਂ ਕਿਸਾਨੀ ਵਾਸਤੇ ਉੱਥੇ ਗਏ ਆ ਤੇ ਉਹਦੇ ਵਾਸਤੇ ਸਾਨੂੰ ਡਟ ਕੇ ਪਹਿਰਾ ਦੇਣਾ ਚਾਹੀਦਾ, ਕੰਮ ਕਰਨਾ ਚਾਹੀਦਾ। ਜੇ ਹੁਣ ਕਿਉਂਕਿ ਗਰਮੀ ਦਾ ਮੌਸਮ ਆ ਗਿਆ ਤਾਂ ਹੁਣ ਉੱਥੇ ਰਹਿਣਾ ਵੀ ਸੁਖਾਲਾ ਆ। ਪਿੰਡਾਂ ਦੇ ਵਿੱਚੋਂ ਹੋਰ ਵੀ ਅਲੱਗ-ਅਲੱਗ ਟੀਮਾਂ ਬਣਾਈਆਂ ਜਾ ਸਕਦੀਆਂ। ਹਰੇਕ ਪਿੰਡ ਦੇ ਵਿੱਚੋਂ ਹਰ ਹਫਤੇ ਦੋ ਦੋ ਚਾਰ ਚਾਰ ਉੱਥੇ ਕਿਸਾਨ ਜਾ ਕੇ ਜ਼ਰੂਰ ਹਾਜ਼ਰੀਆਂ ਭਰਨ ਕਿ ਜਿਹੜਾ ਜਿਹੜਾ ਸਾਨੂੰ ਮੋਰਚਾ ਲਾਉਣਾ ਚਾਹੀਦਾ ਸੀ, ਸਰਕਾਰ ਦੇ ਖਿਲਾਫ ਲਗਾਤਾਰ ਸਾਨੂੰ ਬੋਲਣਾ ਚਾਹੀ ਲਿਖਣਾ ਚਾਹੀਦਾ ਸੀ, ਤੇ ਉਹ ਅਸੀਂ ਆਪਣੇ ਹੀ ਇਹ ਧੜੇ ਬਣਾ ਕੇ ਤੇ ਇੱਕ ਦੂਜੇ ਦੇ ਉੱਤੇ ਚਿੱਕੜ ਉਛਾਲਣਾ ਸ਼ੁਰੂ ਕਰ ਦਿੱਤਾ। ਉਹਨਾਂ ਦੀਆਂ ਘਾਟਾਂ, ਕਮਜ਼ੋਰੀਆਂ, ਕਿਸੇ ਦੇ ਹੱਕ ਵਿੱਚ, ਕਿਸੇ ਦੇ ਵਿਰੋਧ ਵਿੱਚ। ਜਦੋਂ ਇਹ ਕੁਝ ਅਸੀਂ ਪ੍ਰਾਪਾਗੰਡਾ ਕਰਾਂਗੇ ਤੇ ਸਰਕਾਰ ਜਿਹੜੀ ਆ, ਇਸ ਨਾਲ ਦੁਸ਼ਮਣ ਜਿਹੜਾ ਆ ਉਹ ਖੁਸ਼ ਹੋਏਗਾ। ਅਸੀਂ ਜਿਹੜਾ ਕੰਮ ਸਰਕਾਰ ਨੇ ਕਰਨਾ ਸੀ ਉਹੀ ਕੰਮ ਅਸੀਂ ਜੇ ਸ਼ੁਰੂ ਕਰ ਲਿਆ ਤੇ ਇਹਦੇ ਨਾਲ ਮੈਨੂੰ ਲੱਗਦਾ ਕਿ ਜਿਹੜਾ ਜਿਸ ਕੰਮ ਲਈ, ਜਿਸ ਮਕਸਦ ਲਈ ਅਸੀਂ ਗਏ ਆ, ਉਹ ਮੋਰਚਾ ਕਮਜ਼ੋਰ ਹੋਏਗਾ। ਤਾਂ ਸਾਨੂੰ ਚੜ੍ਹਦੀ ਕਲਾ ਵਾਸਤੇ ਤੇ ਉਸ ਦੀ ਮਜ਼ਬੂਤੀ ਵਾਸਤੇ ਸਾਨੂੰ ਹਰੇਕ ਨੂੰ ਹੀ ਯੋਗਦਾਨ ਪਾਉਣਾ ਚਾਹੀਦਾ ਤੇ ਹੱਲਾ ਮਾਰਨਾ ਚਾਹੀਦਾ। ਸੋ ਇਹ ਮੇਰੀ ਬੇਨਤੀ ਸੀ ਕਿ ਅਸੀਂ ਸਾਰੇ ਹੀ ਇੱਕ ਸੋਚ ਨੂੰ ਜਿਹੜਾ ਆ ਉਹ ਵੱਧ ਤੋਂ ਵੱਧ ਪ੍ਰਮੋਟ ਕਰੀਏ, ਕਿਉਂਕਿ ਉੱਥੇ ਕੇਵਲ ਇਕੱਲਾ ਪੰਜਾਬ ਹੀ ਨਹੀਂ ਤੇ ਕੇਵਲ ਇਕੱਲੇ ਸਿੱਖ ਹੀ ਨਹੀਂ, ਉੱਥੇ ਹਰਿਆਣੇ ਵਾਲੇ ਵੀ ਤੇ ਹੋਰ ਲੋਕ ਵੀ ਨੇ। ਤੇ ਜਿਵੇਂ ਪਹਿਲਾਂ ਕਿਹਾ ਕਿ ਜਿਹੜੇ ਉਹਨਾਂ ਵਿੱਚੋਂ ਅੱਸੀ ਫੀਸਦੀ ਲੋਕ ਆ, ਸ਼ਾਮਾਂ ਨੂੰ ਦੇਖਿਆ ਜਾ ਸਕਦਾ ਕਿ ਬਹੁਤ ਸਾਰੇ ਉੱਥੇ ਲੋਕ ਨਸ਼ੇ ਦਾ ਸੇਵਨ ਕਰਦੇ ਤੁਸੀਂ ਆਪ ਵੇਖ ਸਕਦੇ ਹੋ। ਤੇ ਉਹਨਾਂ ਅੱਗੇ ਇਹੋ ਜਿਹੜੇ ਸਿਆਸਤਦਾਨ ਲੋਕ ਆ, ਜਦੋਂ ਉਹ ਪੇਟੀਆਂ ਲਿਆਣ ਕੇ ਰੱਖ ਦਿੰਦੇ ਆ ਤੇ ਆਪਣਾ ਜ਼ਮੀਰ ਵੇਚ ਦਿੰਦੇ ਆ, ਵੋਟਾਂ ਪਾ ਦਿੰਦੇ ਆ ਤੇ ਫਿਰ ਅਸੀਂ ਧੱਕੇ ਤੋੜੇ ਖਾਂਦੇ ਆ। ਅਸੀਂ ਹੋਸ਼ ਵਿੱਚ ਆਈਏ, ਤਕੜੇ ਹੋਈਏ, ਗੁਰੂ ਦੀ ਮਿਹਰ ਸਦਕਾ, ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਣਾ ਮਨ ਮਜ਼ਬੂਤ ਕਰਕੇ ਤਕੜੇ ਜਿਗਰੇ ਦੇ ਨਾਲ ਉੱਥੇ ਡਟੇ ਰਹੀਏ। ਇਹਦਾ ਜ਼ਰੂਰ ਕੋਈ ਨਾ ਕੋਈ ਛੇਤੀ ਹੀ ਹੱਲ ਜਿਹੜਾ ਉਹ ਸਾਹਮਣੇ ਆਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।